ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਹੋਰ ਠੀਕ ਠਾਕ? ਉਮੀਦ ਕਰਦੇ ਕਿ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਅਸੀਂ ਵੀ ਵਧੀਆ ਵਾਂ।
ਅਸੀਂ ਵੀ ਬਹੁਤ ਵਧੀਆ।
ਤੇ ਜਿਹੜੀ ਗੱਲ ਮੇਨ ਜਿਹੜੀ ਤੁਹਾਡੇ ਨਾਲ ਕਰਨੀ ਆ, ਪਹਿਲਾਂ ਅਸੀਂ ਉਸੇ ਟੌਪਿਕ ਤੋਂ ਸ਼ੁਰੂ ਕਰਦੇ ਆ। ਮੈਂ ਕੁਝ ਕੁ ਨਾਮ ਤੁਹਾਨੂੰ ਦੱਸਣਾ ਆ ਜਿਹੜੇ ਮੈਂ ਨੋਟ ਕੀਤੇ ਜਾਂ ਜਿਹੜੇ ਮੇਰੇ ਸਾਹਮਣੇ ਆਏ ਨੇ। ਜਸਪ੍ਰੀਤ ਕੌਰ ਲੁਧਿਆਣੇ ਤੋਂ, ਰਮਨਦੀਪ ਕੌਰ ਅਜਨਾਲਾ ਤੋਂ, ਨੇਹਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਤੇ ਐਦਾਂ ਦੀਆਂ ਹੋਰ ਬਹੁਤ ਸਾਰੀਆਂ ਕੁੜੀਆਂ ਜਿਹੜੀਆਂ ਕਿ ਚਾਹੇ ਤੇ ਦਾਜ ਦੀ ਬਲੀ ਚੜੀਆਂ ਨੇ ਜਾਂ ਫਿਰ ਘਰੇਲੂ ਹਿੰਸਾ ਦਾ ਸ਼ਿਕਾਰ ਹੋਈਆਂ ਨੇ ਤੇ ਜਿਨ੍ਹਾਂ ਨੂੰ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਤੰਗੀ ਕੱਟਣੀ ਪਈ ਤੇ ਜਿਹੜੀਆਂ ਵਿਚਾਰੀਆਂ ਆਪਣੀ ਜਾਨ ਤੋਂ ਵੀ ਹੱਥ ਧੋ ਬੈਠੀਆਂ।
ਹਾਂਜੀ।
ਐਦਾਂ ਦੇ ਬੜੇ ਕੇਸ ਨੇ ਜਿਹੜੇ ਮਤਲਬ ਅਸੀਂ ਰੋਜ਼ ਅਖਬਾਰਾਂ 'ਚ ਸੁਣਦੇ ਹਾਂ ਜਾਂ ਅਸੀਂ ਆਪਣੇ ਇੰਸਟਾਗ੍ਰਾਮ ਤੇ ਦੇਖਦੇ, ਸੋਸ਼ਲ ਮੀਡੀਆ ਤੇ ਦੇਖਦੇ ਹਾਂ। ਬਹੁਤ ਸਾਰੇ ਕੇਸ ਇਹੋ ਜਿਹੇ ਨੇ ਜਿਨ੍ਹਾਂ ਦੇ ਵਿੱਚ ਹਾਲਾਂਕਿ ਅਸੀਂ ਕਹਿੰਦੇ ਤਾਂ ਹੈਗੇ ਆ ਕਿ ਬੜਾ ਮਾਡਰਨ ਟਾਈਮ ਆ ਗਿਆ ਵਾ, ਬੜਾ ਹਨਾ, ਬੜਾ ਵੀ ਮਾਡਰਨ ਯੁੱਗ ਆ ਗਿਆ ਵਾ, ਪਰ ਅਜੇ ਵੀ ਘਰਾਂ ਦੇ ਵਿੱਚ ਕਿਤੇ ਕਿਤੇ ਜਿਹੜੇ ਪਰਿਵਾਰ ਜਿਹੜੇ ਪੜ੍ਹੇ ਲਿਖੇ ਜ਼ਿਆਦਾ ਨਹੀਂ ਨੇ, ਹਾਲਾਂਕਿ ਕਈ ਪੜ੍ਹੇ ਲਿਖੇ ਵੀ ਇਹੋ ਜਿਹੇ ਕੰਮ ਕਰ ਜਾਂਦੇ ਨੇ, ਤੇ ਮਤਲਬ ਦਾਜ ਕਰਕੇ ਕਿਸੇ ਕੁੜੀ ਨੂੰ ਪਰੇਸ਼ਾਨ ਕਰਨਾ ਜਾਂ ਉਹਦੀ ਜਾਨ ਹੀ ਲੈ ਲੈਣੀ, ਹੱਤਿਆ ਕਰ ਦੇਣੀ, ਇਹ ਚੀਜ਼ ਬਹੁਤ ਹੀ ਗਲਤ ਵਾ।
ਹੂੰ।
ਜਿਹੜੀ ਅਸੀਂ ਸਟੋਰੀ ਬਣਾ ਰਹੇ ਹਾਂ ਤਲਾਕ ਚੰਗਾ ਜਾਂ ਮੌਤ, ਇਹ ਕਿਸੇ ਵੀ ਇੱਕ ਘਟਨਾ ਦੇ ਨਾਲ ਆਧਾਰਿਤ ਨਹੀਂ ਹੈਗੀ। ਬਹੁਤ ਸਾਰੇ ਕੇਸਿਸ ਅਸੀਂ ਦੇਖੇ ਸੀਗੇ ਤੇ ਸਾਡੇ ਵੀ ਮਨ 'ਚ ਇਹ ਬੜੇ ਚਿਰ ਤੋਂ ਚੱਲ ਰਿਹਾ ਸੀਗਾ ਕਿ ਇਹ ਇਹੋ ਜਿਹੇ ਕੋਈ ਟੌਪਿਕ ਦੇ ਉੱਤੇ ਵੀਡੀਓ ਬਣਾਈ ਜਾਵੇ ਜਿਹਦੇ ਨਾਲ ਲੋਕਾਂ ਨੂੰ ਅੱਛੀ ਸੇਧ ਵੀ ਮਿਲੇ।
ਹੂੰ।
ਕਿਉਂਕਿ ਅਸੀਂ ਹੁਣ ਕਹਿ ਤੇ ਦਿੰਦੇ ਹਾਂ, ਜਿੱਦਾਂ ਕਿ ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਕਹਿ ਦਿੰਦੇ ਹਾਂ ਕਿ ਬੜਾ ਮਤਲਬ ਮਾਡਰਨ ਟਾਈਮ ਆ ਗਿਆ, ਅੱਜ ਕੱਲ੍ਹ ਕੋਈ ਨਹੀਂ ਵਿਚਾਰ ਹੀ ਨਹੀਂ ਕਰਦਾ, ਬਟ ਵਿਚਾਰਾਂ ਅੱਜ ਕੱਲ੍ਹ ਹੁੰਦੀਆਂ ਨੇ, ਅਜੇ ਵੀ ਹੁੰਦੀਆਂ ਨੇ, ਸ਼ਹਿਰਾਂ ਵਿੱਚ ਵੀ, ਪਿੰਡਾਂ ਵਿੱਚ ਵੀ, ਹਰ ਥਾਂ ਹੁੰਦੀਆਂ ਨੇ, ਬਸ ਪਤਾ ਉੱਥੇ ਲੱਗਦਾ ਜਿੱਥੇ ਸਾਹਮਣੇ ਆ ਜਾਂਦੀ। ਤੇ ਬਹੁਤ ਸਾਰੇ ਲੋਕ ਕਮੈਂਟ ਕਰ ਰਹੇ ਸੀਗੇ ਕਿ ਕੀ ਇਹ ਜਿਹੜੀ ਸਟੋਰੀ ਤੁਸੀਂ ਬਣਾ ਰਹੇ ਨੇਹਾ ਤੋਂ, ਮਤਲਬ ਕਿ ਉਹਦੀ ਨੇਹਾ ਦੀ ਸਟੋਰੀ ਆ, ਤੇ ਸਿਰਫ ਨੇਹਾ ਦੀ ਨਹੀਂ, ਉਹਨਾਂ ਦੇ ਨਾਲ ਤੇ ਜੋ ਵੀ ਹੋਇਆ ਬਹੁਤ ਮਾੜਾ ਹੋਇਆ, ਪਰ ਇਹੋ ਜਿਹੀਆਂ ਹੋਰ ਵੀ ਬਹੁਤ ਸਾਰੀਆਂ ਕੁੜੀਆਂ ਨੇ ਜਿਹੜੀਆਂ ਤੇ ਵਿਚਾਰੀਆਂ ਕਈ ਦੱਸ ਹੀ ਨਹੀਂ ਪਾਉਂਦੀਆਂ।
ਇਹ ਤੇ ਗੱਲ ਸੋਸ਼ਲ ਮੀਡੀਆ ਤੇ ਆ ਗਈ ਤੇ ਸਾਨੂੰ ਸਾਰਿਆਂ ਨੂੰ ਪਤਾ ਲੱਗੀ ਹੈ, ਪਰ ਕਈ ਇਦਾਂ ਦੀਆਂ ਕੁੜੀਆਂ ਵਾ ਜਿਨ੍ਹਾਂ ਵਿਚਾਰੀਆਂ ਦੀ ਗੱਲ ਆਪਣੇ ਮਾਪਿਆਂ ਤੱਕ ਵੀ ਨਹੀਂ ਪਹੁੰਚਦੀ।
ਹਾਂ, ਪਤਾ ਲੱਗ ਜਾਂਦੀ ਹੈ, ਮਾਂ ਪਿਓ ਤੱਕ ਨਹੀਂ ਜਾਂਦੀ।
ਤੇ ਵੀਡੀਓ ਨਾਲ ਮਤਲਬ ਬੜੇ ਅੱਛੇ ਕਮੈਂਟ ਆਏ ਸੀ ਵੀ ਕੁੜੀਆਂ ਜਿਹੜੀ ਦਾਜ ਦੀ ਬਲੀ ਚੜ੍ਹਨੋਂ ਮ- ਵੀ ਬਚ ਜਾਣਗੀਆਂ।
ਹੂੰ
ਪਰ ਜੇ ਸੋਚੀਏ ਤੇ ਹੁਣ ਮਤਲਬ ਜੇ ਸਮਾਜ ਨੂੰ ਕੋਈ ਸੇਧ ਦੇਣੀ ਆ, ਉਹਦੇ ਵਿੱਚ ਕੁਛ ਨਾ ਕੁਛ ਤੇ ਨਵਾਂ ਕਰਨਾ ਹੀ ਪੈਣਾ ਵਾ।
ਹੂੰ ਹੁਣ ਜਿੱਦੇ ਜਿਹੜੇ ਅਸੀਂ ਕੇਸ ਵੇਖਨੇ ਇਹੋ ਜਿਹੇ ਜਿਹੜੇ ਮਤਲਬ ਦਾਜ ਕਰਕੇ ਜਿੱਥੇ ਕੁੜੀਆਂ ਨਾਲ ਕੋਈ ਗਲਤ ਵਿਵਹਾਰ ਹੁੰਦਾ ਵਾ ਜਾਂ ਕੁਛ ਇਹੋ ਜਿਹੀਆਂ ਗੱਲਾਂ, ਤੇ ਜਿਹੜੀ ਅਸੀਂ ਸਟੋਰੀ ਬਣਾ ਰਹੇ ਹਾਂ ਉਹਦੇ ਵਿੱਚ ਵੀ ਜਿਹੜਾ ਮੇਨ ਕਰੈਕਟਰ ਆ ਉਹ ਵੀ ਇਹੋ ਸੋਚ ਰਿਹਾ ਵਾ ਕਿ ਮੇਰੇ ਨਾਲ ਇੱਥੇ ਸਹੁਰੇ ਪਿੰਡ ਭਾਵੇਂ ਜੋ ਮਰਜ਼ੀ ਹੋਵੇ, ਪਰ ਮੈਂ ਆਪਣੇ ਪੇਕੇ ਨਹੀਂ ਦੱਸਣਾ।
ਹੂੰ। ਹੂੰ। ਹੂੰ।
ਤੇ ਇੱਥੇ ਹੀ ਮੈਨੂੰ ਲੱਗਦਾ ਕਿ ਕੁੜੀਆਂ ਸਭ ਤੋਂ ਵੱਡੀ ਗਲਤੀ ਕਰਦੀਆਂ ਨੇ, ਕਿਉਂਕਿ ਆਪਣੇ ਪਰਿਵਾਰ ਦੇ ਨਾਲ, ਆਪਣੇ ਮਾਂ ਪਿਓ ਨਾਲ, ਭੈਣ ਭਰਾਵਾਂ ਨਾਲ, ਸਾਰਿਆਂ ਨਾਲ ਜ਼ਰੂਰ ਗੱਲ ਸ਼ੇਅਰ ਕਰਨੀ ਚਾਹੀਦੀ ਹੈ, ਕਿਉਂਕਿ ਅਗਰ ਗੱਲ ਨਾ ਸ਼ੇਅਰ ਕਰਾਂਗੇ ਤੇ ਫਿਰ ਸਾਡੇ ਤੇ ਦੂਜਾ ਪੱਖ ਜਿਹੜਾ ਉਹ ਹਾਵੀ ਹੋ ਜਾਏਗਾ।
ਇੱਥੇ ਹਾਰ ਜਾਂਦਾ ਬੰਦਾ।
ਅਸੀਂ ਇਹ ਨਹੀਂ ਕਹਿੰਦੇ ਵੀ ਜੇ ਹੁਣ ਮੰਨ ਲਓ ਕਿ ਗੱਲ ਸ਼ੇਅਰ ਕਰਨੀ ਤਾਂ ਨਿੱਕੀ ਨਿੱਕੀ ਗੱਲ ਦੱਸੋ, ਪਰ ਜਿੱਥੇ ਤੁਹਾਨੂੰ ਲੱਗ ਰਿਹਾ ਵੀ ਮੇਰੀ ਜਿਹੜੀ ਆ ਇੱਕ ਲਾਈਨ ਵਾ, ਮੈਂ ਇੱਥੋਂ ਦੂਜੇ ਪਾਸੇ ਨਹੀਂ ਜਾਣਾ, ਅਗਰ ਉੱਥੋਂ ਤੁਹਾਨੂੰ ਫੋਰਸ ਕੋਈ ਕਰ ਰਿਹਾ ਜਾਣ ਤੋਂ, ਤੇ ਤੁਹਾਨੂੰ ਜ਼ਰੂਰ ਦੱਸਣਾ ਚਾਹੀਦਾ ਵਾ, ਇਹਦੇ ਵਿੱਚ ਕੋਈ ਝਾਕੇ ਵਾਲੀ ਗੱਲ ਨਹੀਂ ਆ।
ਨਿੱਕੀ ਹਾਂ। ਹੁਣ ਕੋਈ ਵੀ ਐਪ ਹੈ ਨਾ ਖੋਲ੍ਹ ਲਓ, ਇੰਸਟਾਗ੍ਰਾਮ, YouTube, ਕੁਛ ਵੀ ਖੋਲ੍ਹ ਲਓ, ਬਸ ਇਹੀ ਕੇਸਿਸ ਆਉਂਦੇ ਆ ਵੀ ਇੱਦਾਂ ਹੋਇਆ।
ਹੂੰ
ਹੁਣ ਨੇਹਾ ਨਾਲ ਜੋ ਵੀ ਹੋਇਆ ਚੰਗਾ ਤੇ ਨਹੀਂ ਹੋਇਆ, ਪਰ ਫਿਰ ਵੀ ਉਹਦੇ ਵਿਆਹ ਨੂੰ ਪੰਜ ਮਹੀਨੇ ਹੋ ਗਏ।
ਹੂੰ
ਇਸ ਤੋਂ ਪਹਿਲਾਂ ਜਿਹੜੇ ਇਹਨਾਂ ਨੇ ਤੁਹਾਨੂੰ ਨਾਮ ਦੱਸੇ, ਇੱਕ ਕੁੜੀ ਨੂੰ ਵਿਆਹ ਨੂੰ ਮੈਨੂੰ ਲੱਗਦਾ ਪੰਦਰਾਂ ਕੇ ਪੱਚੀ ਦਿਨ ਹੀ ਹੋਏ ਤੇ ਇੱਕ ਨੂੰ ਦੋ ਮਹੀਨੇ ਹੋਏ ਹਨਾ।
ਪੱਚੀ ਦਿਨ ਹੋਏ, ਪੱਚੀ ਦਿਨਾਂ ਬਾਅਦ ਉਹ ਕੁੜੀ ਨੂੰ ਮਾਰਤਾ ਵਿਚਾਰੀ ਨੂੰ।
ਤੇ ਵੇਖੋ ਵੀ ਉਦੋਂ ਕੀ ਸਮਝ ਆਉਂਦੀ ਆ, ਸਾਲ ਦੋ ਸਾਲ ਤੇ ਲੱਗਦੇ ਹੀ ਆ ਸਹੁਰਾ ਪਰਿਵਾਰ ਨੂੰ ਸਮਝਣ 'ਚ।
ਹੂੰ ਤੇ ਇਹੋ ਜੀ ਇਹੋ ਜੀ ਸਟੋਰੀ ਬਣਾਉਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਅਸੀਂ ਲੋਕਾਂ ਨੂੰ ਗਲਤ ਪ੍ਰੇਰਨਾ ਦਈਏ ਜਾਂ ਲੋਕਾਂ ਨੂੰ ਗਲਤ ਪਾਸੇ ਖੜੀਏ।
ਹੂੰ
ਇਹੋ ਜੀ ਕਹਾਣੀ ਬਣਾਉਣ ਦਾ ਸਾਡੇ ਵੱਲੋਂ ਮਤਲਬ ਇਹ ਹੁੰਦਾ ਵਾ ਕਿ ਕੁੜੀਆਂ ਜਿਹੜੀਆਂ ਮਤਲਬ ਇਹੋ ਜਿਹੀਆਂ ਗੱਲਾਂ ਆਪਣੇ ਪੇਕੇ ਪਰਿਵਾਰ ਨਾਲ ਨਹੀਂ ਕਰਦੀਆਂ, ਜਾਂ ਜਿਹੜੇ ਹੁਣ ਕਈ ਵਿਚੋਲੇ ਇਹੋ ਜਿਹੇ ਹੁੰਦੇ ਜਿਹੜੇ ਪਰਦਾ ਰੱਖ ਜਾਂਦੇ ਆ, ਕਈ ਸਹੁਰੇ ਇਹੋ ਜਿਹੇ ਹੁੰਦੇ ਜਿਹੜੇ ਧੋਖੇ 'ਚ ਰਹਿ ਜਾਂਦੇ।
ਹੂੰ
ਇਹ ਨਹੀਂ ਵੀ ਇਕੱਲਾ ਕੁੜੀਆਂ ਨਾਲ, ਮੁੰਡਿਆਂ ਨਾਲ ਵੀ ਕਈ ਵਾਰੀ ਬੜਾ ਬੜਾ ਧੱਕਾ ਹੋ ਜਾਂਦਾ।
ਹੂੰ
ਸੋ ਜਿਹੜੀ ਵੀ ਗੱਲ ਕਰਨੀ ਖੋਲ੍ਹ ਕੇ ਬੰਦਾ ਕਰੇ, ਸਾਰੀਆਂ ਗੱਲਾਂ ਸਪਸ਼ਟ ਹੋਣੀਆਂ ਚਾਹੀਦੀਆਂ ਨੇ ਪਹਿਲਾਂ ਤੋਂ। ਅਸੀਂ ਆਪਣੀ ਸਟੋਰੀ ਦੇ ਵਿੱਚ ਇਹੋ ਹੀ ਦੱਸਣਾ ਚਾਹੁੰਦੇ ਹਾਂ ਕਿ ਕਿਤੇ ਵੀ ਬੰਦੇ ਨੂੰ ਧੋਖਾ ਨਹੀਂ ਇਹੋ ਜਿਹਾ ਖਾਣਾ ਚਾਹੀਦਾ ਜਿੱਥੇ ਆਪਣੀ ਜਾਨ ਤੋਂ ਉੱਤੇ ਬੰਦੇ ਨੂੰ ਮਤਲਬ ਕਿ ਆਪਣੀ ਜਾਨ ਤੋਂ ਹੱਥ ਧੋਣੇ ਪੈ ਜਾਣ।
ਹੂੰ
ਤੇ ਬਸ ਇਹੋ ਚੀਜ਼ ਅਸੀਂ ਆਪਣੀ ਸਟੋਰੀ ਸਮਝਾਉਣਾ ਚਾਹੁੰਦੇ ਹਾਂ। ਅੱਜ ਬਸ ਤੁਹਾਡੇ ਨਾਲ ਇੰਨੀ ਕੁ ਗੱਲ ਕਰਨੀ ਸੀ ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਸਾਡੀ ਗੱਲ ਸਮਝ ਆਏਗੀ, ਤੁਸੀਂ ਸਾਰੇ ਸਮਝੋਗੇ, ਤੁਸੀਂ ਸਿਆਣੇ ਹੋ। ਤੇ ਕਮੈਂਟ ਮੈਂ ਪੜ੍ਹਦਾ ਹੁੰਦਾ ਸਾਰਿਆਂ ਦੇ, ਬੜੇ ਵਧੀਆ ਕਮੈਂਟ ਹੁੰਦੇ ਆ। ਅਸੀਂ ਕੋਸ਼ਿਸ਼ ਤੇ ਕੋਸ਼ਿਸ਼ ਕਰੀਦੀ ਆ ਵੀ ਸਾਰਿਆਂ ਨੂੰ ਰਿਪਲਾਈ ਕਰੀਏ, ਤੇ ਪੜ੍ਹੀ ਤੇ ਸਾਰੇ ਨੇ ਤੇ ਰਿਪਲਾਈ ਜ਼ਰੂਰ ਕਰੀਦਾ ਵਾ, ਕੋਸ਼ਿਸ਼ ਕਰੀਦੀ ਵੀ ਅਗਰ ਕੋਈ ਗੱਲ ਪੁੱਛਦਾ ਹੈ ਤਾਂ ਉਹਨੂੰ ਜ਼ਰੂਰ ਜਵਾਬ ਦਿੱਤਾ ਜਾਵੇ।
ਪੋਜ਼ਿਟਿਵ ਜ਼ਿਆਦਾ ਆਉਂਦੇ ਕਮੈਂਟ।
ਤੁਸੀਂ ਸਾਰੇ ਜਣੇ ਬਹੁਤ ਵਧੀਆ ਕਮੈਂਟ ਕਰਦੇ ਜੇ। ਚਲੋ ਮਾੜੇ ਵੀ ਇੱਕ ਦੋ ਕਰਦੇ ਨੇ ਸਾਡੇ ਭੈਣ ਭਰਾ ਹੀ ਨੇ ਵਿੱਚੋਂ, ਤੇ ਉਹਨਾਂ ਦੇ ਵੀ ਚਲੋ ਕੋਈ ਗੱਲ ਨਹੀਂ, ਉਹ ਵੀ ਚੱਲਦਾ ਰਹਿੰਦਾ ਕੰਮ। ਜੇ ਹੁਣ ਚੰਗਾ ਹੀ ਚੰਗਾ ਹੋਵੇ ਸਭ ਕੁਝ ਤੇ ਫਿਰ ਵੀ ਦੁਨੀਆ ਨਹੀਂ ਚੱਲਦੀ। ਤੇ ਠੀਕ ਹੈ ਜੀ, ਬਸ ਫਿਰ ਅੱਜ ਵਾਸਤੇ ਇੰਨੀਆਂ ਕੁ ਗੱਲਾਂ ਸੀਗੀਆਂ ਤੇ ਤੁਹਾਨੂੰ ਮਿਲਾਂਗੇ ਹੁਣ ਅਗਲੇ ਵਲੌਗ 'ਚ। ਤੇ ਸਾਰੇ ਜਣੇ ਵੀਡੀਓ ਜ਼ਰੂਰ ਦੇਖੋ ਤੇ ਸ਼ੇਅਰ ਕਰੋ ਅਗਰ ਤੁਹਾਨੂੰ ਚੰਗੀ ਲੱਗਦੀ ਆ।
ਹਾਂਜੀ,
ਤੇ ਤੁਸੀਂ ਸਾਰਿਆਂ ਨੇ ਬਹੁਤ ਪਿਆਰ ਦਿੱਤਾ ਵੀਡੀਓ ਨੂੰ। ਤੇ ਬਸ ਹੁਣ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਠੀਕ ਹੈ ਜੀ, ਬਾਏ ਬਾਏ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਹੋਰ ਠੀਕ ਠਾਕ? ਉਮੀਦ ਕਰਦੇ ਕਿ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਵਾਂ।
ਅਸੀਂ ਵੀ ਬਹੁਤ ਵਧੀਆ।
ਤੇ ਜਿਹੜੀ ਗੱਲ ਮੇਨ ਜਿਹੜੀ ਤੁਹਾਡੇ ਨਾਲ ਕਰਨੀ ਆ, ਪਹਿਲਾਂ ਅਸੀਂ ਉਸੇ ਟੌਪਿਕ ਤੋਂ ਸ਼ੁਰੂ ਕਰਦੇ ਹਾਂ। ਮੈਂ ਕੁਝ ਕੁ ਨਾਮ ਤੁਹਾਨੂੰ ਦੱਸਣਾ ਆ ਜਿਹੜੇ ਮੈਂ ਨੋਟ ਕੀਤੇ ਜਾਂ ਜਿਹੜੇ ਮੇਰੇ ਸਾਹਮਣੇ ਆਏ ਨੇ। ਜਸਪ੍ਰੀਤ ਕੌਰ ਲੁਧਿਆਣੇ ਤੋਂ, ਰਮਨਦੀਪ ਕੌਰ ਅਜਨਾਲਾ ਤੋਂ, ਨੇਹਾ ਸ਼੍ਰੀ ਅਨੰਦਪੁਰ ਸਾਹਿਬ ਤੋਂ, ਤੇ ਇੱਦਾਂ ਦੀਆਂ ਹੋਰ ਬਹੁਤ ਸਾਰੀਆਂ ਕੁੜੀਆਂ ਜਿਹੜੀਆਂ ਕਿ ਚਾਹੇ ਤੇ ਦਾਜ ਦੀ ਬਲੀ ਚੜ੍ਹੀਆਂ ਨੇ ਜਾਂ ਫਿਰ ਘਰੇਲੂ ਹਿੰਸਾ ਦਾ ਸ਼ਿਕਾਰ ਹੋਈਆਂ ਨੇ, ਤੇ ਜਿਨ੍ਹਾਂ ਨੂੰ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਤੰਗੀ ਕੱਟਣੀ ਪਈ ਤੇ ਜਿਹੜੀਆਂ ਵਿਚਾਰੀਆਂ ਆਪਣੀਆਂ ਜਾਨ ਤੋਂ ਵੀ ਹੱਥ ਧੋ ਬੈਠੀਆਂ।
ਹਾਂਜੀ।
ਇੱਦਾਂ ਦੇ ਬੜੇ ਕੇਸ ਨੇ ਜਿਹੜੇ ਮਤਲਬ ਅਸੀਂ ਰੋਜ਼ ਅਖਬਾਰਾਂ 'ਚ ਸੁਣਦੇ ਹਾਂ ਜਾਂ ਅਸੀਂ ਆਪਣੇ ਇੰਸਟਾਗ੍ਰਾਮ ਤੇ ਦੇਖਦੇ, ਸੋਸ਼ਲ ਮੀਡੀਆ ਤੇ ਦੇਖਦੇ ਹਾਂ। ਬਹੁਤ ਸਾਰੇ ਕੇਸ ਇਹੋ ਜਿਹੇ ਨੇ ਜਿਨ੍ਹਾਂ ਦੇ ਵਿੱਚ ਹਾਲਾਂਕਿ ਅਸੀਂ ਕਹਿੰਦੇ ਤਾਂ ਹੈਗੇ ਆ ਕਿ ਬੜਾ ਮਾਡਰਨ ਟਾਈਮ ਆ ਗਿਆ ਵਾ, ਬੜਾ ਹਨਾ, ਬੜਾ ਵੀ ਮਾਡਰਨ ਯੁੱਗ ਆ ਗਿਆ ਵਾ, ਪਰ ਅਜੇ ਵੀ ਘਰਾਂ ਦੇ ਵਿੱਚ ਕਿਤੇ ਕਿਤੇ ਜਿਹੜੇ ਪਰਿਵਾਰ ਜਿਹੜੇ ਪੜ੍ਹੇ ਲਿਖੇ ਜ਼ਿਆਦਾ ਨਹੀਂ ਨੇ, ਹਾਲਾਂਕਿ ਕਈ ਪੜ੍ਹੇ ਲਿਖੇ ਵੀ ਇਹੋ ਜਿਹੇ ਕੰਮ ਕਰ ਜਾਂਦੇ ਨੇ, ਤੇ ਮਤਲਬ ਦਾਜ ਕਰਕੇ ਕਿਸੇ ਕੁੜੀ ਨੂੰ ਪਰੇਸ਼ਾਨ ਕਰਨਾ ਜਾਂ ਉਹਦੀ ਜਾਨ ਹੀ ਲੈ ਲੈਣੀ, ਹੱਤਿਆ ਕਰ ਦੇਣੀ, ਇਹ ਚੀਜ਼ ਬਹੁਤ ਹੀ ਗਲਤ ਵਾ।
ਹੂੰ
ਜਿਹੜੀ ਅਸੀਂ ਸਟੋਰੀ ਬਣਾ ਰਹੇ ਹਾਂ ਤਲਾਕ ਚੰਗਾ ਜਾਂ ਮੌਤ, ਇਹ ਕਿਸੇ ਵੀ ਇੱਕ ਘਟਨਾ ਦੇ ਨਾਲ ਆਧਾਰਿਤ ਨਹੀਂ ਹੈਗੀ। ਬਹੁਤ ਸਾਰੇ ਕੇਸਿਸ ਅਸੀਂ ਦੇਖੇ ਸੀਗੇ ਤੇ ਸਾਡੇ ਵੀ ਮਨ 'ਚ ਬੜੇ ਚਿਰ ਤੋਂ ਚੱਲ ਰਿਹਾ ਸੀਗਾ ਕਿ ਇਹ ਇਹੋ ਜਿਹੇ ਕੋਈ ਟੌਪਿਕ ਦੇ ਉੱਤੇ ਵੀਡੀਓ ਬਣਾਈ ਜਾਵੇ ਜਿਹਦੇ ਨਾਲ ਲੋਕਾਂ ਨੂੰ ਅੱਛੀ ਸੇਧ ਵੀ ਮਿਲੇ।
ਹੂੰ
ਕਿਉਂਕਿ ਅਸੀਂ ਹੁਣ ਕਹਿ ਤੇ ਦਿੰਦੇ ਹਾਂ, ਜਿੱਦਾਂ ਕਿ ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਕਹਿ ਦਿੰਦੇ ਹਾਂ ਕਿ ਬੜਾ ਮਤਲਬ ਮਾਡਰਨ ਟਾਈਮ ਆ ਗਿਆ, ਅੱਜ ਕੱਲ੍ਹ ਕੋਈ ਨਹੀਂ ਵਿਚਾਰ ਹੀ ਨਹੀਂ ਕਰਦਾ, ਬਟ ਵਿਚਾਰਾਂ ਅੱਜ ਕੱਲ੍ਹ ਹੁੰਦੀਆਂ ਨੇ, ਅਜੇ ਵੀ ਹੁੰਦੀਆਂ ਨੇ, ਸ਼ਹਿਰਾਂ ਵਿੱਚ ਵੀ, ਪਿੰਡਾਂ ਵਿੱਚ ਵੀ, ਹਰ ਥਾਂ ਹੁੰਦੀਆਂ ਨੇ, ਬਸ ਪਤਾ ਉੱਥੇ ਲੱਗਦਾ ਜਿੱਥੇ ਸਾਹਮਣੇ ਆ ਜਾਂਦੀ। ਤੇ ਬਹੁਤ ਸਾਰੇ ਲੋਕ ਕਮੈਂਟ ਕਰ ਰਹੇ ਸੀਗੇ ਕਿ ਕੀ ਇਹ ਜਿਹੜੀ ਸਟੋਰੀ ਤੁਸੀਂ ਬਣਾ ਰਹੇ ਨੇਹਾ ਤੋਂ, ਮਤਲਬ ਕਿ ਉਹਦੀ ਨੇਹਾ ਦੀ ਸਟੋਰੀ ਆ, ਤੇ ਸਿਰਫ ਨੇਹਾ ਦੀ ਨਹੀਂ, ਉਹਨਾਂ ਦੇ ਨਾਲ ਤੇ ਜੋ ਵੀ ਹੋਇਆ ਬਹੁਤ ਮਾੜਾ ਹੋਇਆ, ਪਰ ਇਹੋ ਜਿਹੀਆਂ ਹੋਰ ਵੀ ਬਹੁਤ ਸਾਰੀਆਂ ਕੁੜੀਆਂ ਨੇ ਜਿਹੜੀਆਂ ਤੇ ਵਿਚਾਰੀਆਂ ਕਈ ਦੱਸ ਹੀ ਨਹੀਂ ਪਾਉਂਦੀਆਂ।
ਇਹ ਤੇ ਗੱਲ ਸੋਸ਼ਲ ਮੀਡੀਆ ਤੇ ਆ ਗਈ ਤੇ ਸਾਨੂੰ ਸਾਰਿਆਂ ਨੂੰ ਪਤਾ ਲੱਗੀ ਹੈ, ਪਰ ਕਈ ਇਦਾਂ ਦੀਆਂ ਕੁੜੀਆਂ ਵਾ ਜਿਨ੍ਹਾਂ ਵਿਚਾਰੀਆਂ ਦੀ ਗੱਲ ਆਪਣੇ ਮਾਪਿਆਂ ਤੱਕ ਵੀ ਨਹੀਂ ਪਹੁੰਚਦੀ।
ਹਾਂ, ਪਤਾ ਲੱਗ ਜਾਂਦੀ ਹੈ, ਮਾਂ ਪਿਓ ਤੱਕ ਨਹੀਂ ਜਾਂਦੀ।
ਤੇ ਵੀਡੀਓ ਨਾਲ ਮਤਲਬ ਬੜੇ ਅੱਛੇ ਕਮੈਂਟ ਆਏ ਸੀ ਵੀ ਕੁੜੀਆਂ ਜਿਹੜੀ ਦਾਜ ਦੀ ਬਲੀ ਚੜ੍ਹਨੋਂ ਵੀ ਬਚ ਜਾਣਗੀਆਂ।
ਹੂੰ
ਪਰ ਜੇ ਸੋਚੀਏ ਤੇ ਹੁਣ ਮਤਲਬ ਜੇ ਸਮਾਜ ਨੂੰ ਕੋਈ ਸੇਧ ਦੇਣੀ ਆ, ਉਹਦੇ ਵਿੱਚ ਕੁਛ ਨਾ ਕੁਛ ਤੇ ਨਵਾਂ ਕਰਨਾ ਹੀ ਪੈਣਾ ਵਾ।
ਹੂੰ ਹੁਣ ਜਿੱਦੇ ਜਿਹੜੇ ਅਸੀਂ ਕੇਸ ਵੇਖਦੇ ਆ ਇਹੋ ਜਿਹੇ ਜਿਹੜੇ ਮਤਲਬ ਦਾਜ ਕਰਕੇ ਜਿੱਥੇ ਕੁੜੀਆਂ ਨਾਲ ਕੋਈ ਗਲਤ ਵਿਵਹਾਰ ਹੁੰਦਾ ਵਾ ਜਾਂ ਕੁਛ ਇਹੋ ਜਿਹੀਆਂ ਗੱਲਾਂ, ਤੇ ਜਿਹੜੀ ਅਸੀਂ ਸਟੋਰੀ ਬਣਾ ਰਹੇ ਹਾਂ ਉਹਦੇ ਵਿੱਚ ਵੀ ਜਿਹੜਾ ਮੇਨ ਕਰੈਕਟਰ ਆ ਉਹ ਵੀ ਇਹੋ ਸੋਚ ਰਿਹਾ ਵਾ ਕਿ ਮੇਰੇ ਨਾਲ ਇੱਥੇ ਸਹੁਰੇ ਪਿੰਡ ਭਾਵੇਂ ਜੋ ਮਰਜ਼ੀ ਹੋਵੇ, ਪਰ ਮੈਂ ਆਪਣੇ ਪੇਕੇ ਨਹੀਂ ਦੱਸਣਾ।
ਹੂੰ ਹੂੰ ਹੂੰ
ਤੇ ਇੱਥੇ ਹੀ ਮੈਨੂੰ ਲੱਗਦਾ ਕਿ ਕੁੜੀਆਂ ਸਭ ਤੋਂ ਵੱਡੀ ਗਲਤੀ ਕਰਦੀਆਂ ਨੇ, ਕਿਉਂਕਿ ਆਪਣੇ ਪਰਿਵਾਰ ਦੇ ਨਾਲ, ਆਪਣੇ ਮਾਂ ਪਿਓ ਨਾਲ, ਭੈਣ ਭਰਾਵਾਂ ਨਾਲ, ਸਾਰਿਆਂ ਨਾਲ ਜ਼ਰੂਰ ਗੱਲ ਸ਼ੇਅਰ ਕਰਨੀ ਚਾਹੀਦੀ ਹੈ, ਕਿਉਂਕਿ ਅਗਰ ਗੱਲ ਨਾ ਸ਼ੇਅਰ ਕਰਾਂਗੇ ਤੇ ਫਿਰ ਸਾਡੇ ਤੇ ਦੂਜਾ ਪੱਖ ਜਿਹੜਾ ਉਹ ਹਾਵੀ ਹੋ ਜਾਏਗਾ।
ਇੱਥੇ ਹਾਰ ਜਾਂਦਾ ਬੰਦਾ।
ਅਸੀਂ ਇਹ ਨਹੀਂ ਕਹਿੰਦੇ ਵੀ ਜੇ ਹੁਣ ਮੰਨ ਲਓ ਕਿ ਗੱਲ ਸ਼ੇਅਰ ਕਰਨੀ ਤਾਂ ਨਿੱਕੀ ਨਿੱਕੀ ਗੱਲ ਦੱਸੋ, ਪਰ ਜਿੱਥੇ ਤੁਹਾਨੂੰ ਲੱਗ ਰਿਹਾ ਵੀ ਮੇਰੀ ਜਿਹੜੀ ਆ ਇੱਕ ਲਾਈਨ ਵਾ, ਮੈਂ ਇੱਥੋਂ ਦੂਜੇ ਪਾਸੇ ਨਹੀਂ ਜਾਣਾ, ਅਗਰ ਉੱਥੋਂ ਤੁਹਾਨੂੰ ਫੋਰਸ ਕੋਈ ਕਰ ਰਿਹਾ ਜਾਣ ਤੋਂ, ਤੇ ਤੁਹਾਨੂੰ ਜ਼ਰੂਰ ਦੱਸਣਾ ਚਾਹੀਦਾ ਵਾ, ਇਹਦੇ ਵਿੱਚ ਕੋਈ ਝਾਕੇ ਵਾਲੀ ਗੱਲ ਨਹੀਂ ਆ।
ਨਿੱਕੀ ਹਾਂ। ਹੁਣ ਕੋਈ ਵੀ ਐਪ ਹੈ ਨਾ ਖੋਲ੍ਹ ਲਓ, ਇੰਸਟਾਗ੍ਰਾਮ, YouTube, ਕੁਛ ਵੀ ਖੋਲ੍ਹ ਲਓ, ਬਸ ਇਹੀ ਕੇਸਿਸ ਆਉਂਦੇ ਆ ਵੀ ਇਦਾਂ ਹੋਇਆ।
ਹੂੰ
ਹੁਣ ਨੇਹਾ ਨਾਲ ਜੋ ਵੀ ਹੋਇਆ ਚੰਗਾ ਤੇ ਨਹੀਂ ਹੋਇਆ, ਪਰ ਫਿਰ ਵੀ ਉਹਦੇ ਵਿਆਹ ਨੂੰ ਪੰਜ ਮਹੀਨੇ ਹੋ ਗਏ।
ਹੂੰ
ਇਸ ਤੋਂ ਪਹਿਲਾਂ ਜਿਹੜੇ ਇਹਨਾਂ ਨੇ ਤੁਹਾਨੂੰ ਨਾਮ ਦੱਸੇ, ਇੱਕ ਕੁੜੀ ਨੂੰ ਵਿਆਹ ਨੂੰ ਮੈਨੂੰ ਲੱਗਦਾ ਪੰਦਰਾਂ ਕੇ ਪੱਚੀ ਦਿਨ ਹੀ ਹੋਏ ਤੇ ਇੱਕ ਨੂੰ ਦੋ ਮਹੀਨੇ ਹੋਏ ਹਨਾ।
ਪੱਚੀ ਦਿਨ ਹੋਏ, ਪੱਚੀ ਦਿਨਾਂ ਬਾਅਦ ਉਹ ਕੁੜੀ ਨੂੰ ਮਾਰਤਾ ਵਿਚਾਰੀ ਨੂੰ।
ਤੇ ਵੇਖੋ ਵੀ ਉਦੋਂ ਕੀ ਸਮਝ ਆਉਂਦੀ ਆ, ਸਾਲ ਦੋ ਸਾਲ ਤੇ ਲੱਗਦੇ ਹੀ ਆ ਸਹੁਰਾ ਪਰਿਵਾਰ ਨੂੰ ਸਮਝਣ 'ਚ।
ਹੂੰ ਤੇ ਇਹੋ ਜਿਹੀ ਇਹੋ ਜਿਹੀ ਸਟੋਰੀ ਬਣਾਉਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਅਸੀਂ ਲੋਕਾਂ ਨੂੰ ਗਲਤ ਪ੍ਰੇਰਨਾ ਦਈਏ ਜਾਂ ਲੋਕਾਂ ਨੂੰ ਗਲਤ ਪਾਸੇ ਖੜੀਏ।
ਹੂੰ
ਇਹੋ ਜਿਹੀ ਕਹਾਣੀ ਬਣਾਉਣ ਦਾ ਸਾਡੇ ਵੱਲੋਂ ਮਤਲਬ ਇਹ ਹੁੰਦਾ ਵਾ ਕਿ ਕੁੜੀਆਂ ਜਿਹੜੀਆਂ ਮਤਲਬ ਇਹੋ ਜਿਹੀਆਂ ਗੱਲਾਂ ਆਪਣੇ ਪੇਕੇ ਪਰਿਵਾਰ ਨਾਲ ਨਹੀਂ ਕਰਦੀਆਂ, ਜਾਂ ਜਿਹੜੇ ਹੁਣ ਕਈ ਵਿਚੋਲੇ ਇਹੋ ਜਿਹੇ ਹੁੰਦੇ ਜਿਹੜੇ ਪਰਦਾ ਰੱਖ ਜਾਂਦੇ ਆ, ਕਈ ਸਹੁਰੇ ਇਹੋ ਜਿਹੇ ਹੁੰਦੇ ਜਿਹੜੇ ਧੋਖੇ 'ਚ ਰਹਿ ਜਾਂਦੇ।
ਹੂੰ
ਇਹ ਨਹੀਂ ਵੀ ਇਕੱਲਾ ਕੁੜੀਆਂ ਨਾਲ, ਮੁੰਡਿਆਂ ਨਾਲ ਵੀ ਕਈ ਵਾਰੀ ਬੜਾ ਬੜਾ ਧੱਕਾ ਹੋ ਜਾਂਦਾ।
ਹੂੰ
ਸੋ ਜਿਹੜੀ ਵੀ ਗੱਲ ਕਰਨੀ ਖੋਲ ਕੇ ਬੰਦਾ ਕਰੇ, ਸਾਰੀਆਂ ਗੱਲਾਂ ਸਪਸ਼ਟ ਹੋਣੀਆਂ ਚਾਹੀਦੀਆਂ ਨੇ ਪਹਿਲਾਂ ਤੋਂ। ਅਸੀਂ ਆਪਣੀ ਸਟੋਰੀ ਦੇ ਵਿੱਚ ਇਹੋ ਹੀ ਦੱਸਣਾ ਚਾਹੁੰਦੇ ਹਾਂ ਕਿ ਕਿਤੇ ਵੀ ਬੰਦੇ ਨੂੰ ਧੋਖਾ ਨਹੀਂ ਇਹੋ ਜਿਹਾ ਖਾਣਾ ਚਾਹੀਦਾ ਜਿੱਥੇ ਆਪਣੀ ਜਾਨ ਤੋਂ ਉੱਤੇ ਬੰਦੇ ਨੂੰ ਮਤਲਬ ਕਿ ਆਪਣੀ ਜਾਨ ਤੋਂ ਹੱਥ ਧੋਣੇ ਪੈ ਜਾਣ।
ਹੂੰ
ਤੇ ਬਸ ਇਹੋ ਚੀਜ਼ ਅਸੀਂ ਆਪਣੀ ਸਟੋਰੀ ਸਮਝਾਉਣਾ ਚਾਹੁੰਦੇ ਹਾਂ। ਅੱਜ ਬਸ ਤੁਹਾਡੇ ਨਾਲ ਇੰਨੀ ਕੀ ਗੱਲ ਕਰਨੀ ਸੀ ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਸਾਡੀ ਗੱਲ ਸਮਝ ਆਏਗੀ, ਤੁਸੀਂ ਸਾਰੇ ਸਮਝੋਗੇ, ਤੁਸੀਂ ਸਿਆਣੇ ਹੋ। ਤੇ ਕਮੈਂਟ ਮੈਂ ਪੜ੍ਹਦਾ ਹੁੰਦਾ ਸਾਰਿਆਂ ਦੇ, ਬੜੇ ਵਧੀਆ ਕਮੈਂਟ ਹੁੰਦੇ ਆ। ਅਸੀਂ ਕੋਸ਼ਿਸ਼ ਤੇ ਕੋਸ਼ਿਸ਼ ਕਰੀਦੀ ਆ ਵੀ ਸਾਰਿਆਂ ਨੂੰ ਰਿਪਲਾਈ ਕਰੀਏ, ਤੇ ਪੜ੍ਹੀ ਤੇ ਸਾਰੇ ਨੇ ਤੇ ਰਿਪਲਾਈ ਜ਼ਰੂਰ ਕਰੀਦਾ ਵਾ, ਕੋਸ਼ਿਸ਼ ਕਰੀਦੀ ਵੀ ਅਗਰ ਕੋਈ ਗੱਲ ਪੁੱਛਦਾ ਹੈ ਤਾਂ ਉਹਨੂੰ ਜ਼ਰੂਰ ਜਵਾਬ ਦਿੱਤਾ ਜਾਵੇ।
ਪੋਜ਼ਿਟਿਵ ਜ਼ਿਆਦਾ ਆਉਂਦੇ ਕਮੈਂਟ।
ਤੁਸੀਂ ਸਾਰੇ ਜਣੇ ਬਹੁਤ ਵਧੀਆ ਕਮੈਂਟ ਕਰਦੇ ਜੇ। ਚਲੋ ਮਾੜੇ ਵੀ ਇੱਕ ਦੋ ਕਰਦੇ ਨੇ ਸਾਡੇ ਭੈਣ ਭਰਾ ਹੀ ਨੇ ਵਿੱਚੋਂ, ਤੇ ਉਹਨਾਂ ਦੀ ਵੀ ਚਲੋ ਕੋਈ ਗੱਲ ਨਹੀਂ, ਉਹ ਵੀ ਚੱਲਦਾ ਰਹਿੰਦਾ ਕੰਮ। ਜੇ ਹੁਣ ਚੰਗਾ ਹੀ ਚੰਗਾ ਹੋਵੇ ਸਭ ਕੁਝ ਤੇ ਫਿਰ ਵੀ ਦੁਨੀਆ ਨਹੀਂ ਚੱਲਦੀ। ਤੇ ਠੀਕ ਹੈ ਜੀ, ਬਸ ਫਿਰ ਅੱਜ ਵਾਸਤੇ ਇੰਨੀਆਂ ਕੁ ਗੱਲਾਂ ਸੀਗੀਆਂ ਤੇ ਤੁਹਾਨੂੰ ਮਿਲਾਂਗੇ ਹੁਣ ਅਗਲੇ ਵਲੌਗ 'ਚ। ਤੇ ਸਾਰੇ ਜਣੇ ਵੀਡੀਓ ਜ਼ਰੂਰ ਦੇਖੋ ਤੇ ਸ਼ੇਅਰ ਕਰੋ ਅਗਰ ਤੁਹਾਨੂੰ ਚੰਗੀ ਲੱਗਦੀ ਆ।
ਹਾਂਜੀ,
ਤੇ ਤੁਸੀਂ ਸਾਰਿਆਂ ਨੇ ਬਹੁਤ ਪਿਆਰ ਦਿੱਤਾ ਵੀਡੀਓ ਨੂੰ। ਤੇ ਬਸ ਹੁਣ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਠੀਕ ਹੈ ਜੀ, ਬਾਏ ਬਾਏ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।